ਨਵਰਾਤਰੇ ਨੇ, ਔਰ ਇਹਦਾ ਮਹੱਤਵ ਕੀ ਹੈ ਔਰ ਕੀ ਕੀ ਫਾਇਦਾ ਇਹਦਾ ਹੋ ਸਕਦਾ ਜੀ?
ਦੇਖੋ ਜੀ, ਨਵਰਾਤਰੇ ਅੱਜ ਤੋਂ ਜਿਹੜੇ ਸ਼ਰਦ ਨਵਰਾਤਰੇ ਸ਼ੁਰੂ ਹੋਣ ਡੇ ਆ। ਪਹਿਲੇ ਆਪਾਂ ਜਿਹੜਾ ਮਾਤਾ ਜੀ ਦੇ ਨਵਰਾਤਰਿਆਂ ਦੇ ਪਹਿਲੇ ਆਪਾਂ ਜਿਹੜਾ ਇੱਕ ਮੰਤਰ ਉਚਾਰਨ ਕਰਕੇ, ਠੀਕ ਹੈ ਜੀ, ਮਾਤਾ ਰਾਣੀ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰਾਂਗੇ। ਓਮ ਸਰਵ ਮੰਗਲ ਮਾਂਗਲੇ ਸ਼ਿਵੇ ਸਰਬੱਤ ਸਾਧਿਕੇ ਸ਼ਰਣੇ ਤ੍ਰੰਬਿਕੇ ਗੌਰੀ ਨਾਰਾਇਣੀ ਨਮੋਸਤੁਤੇ। ਸ਼ਰਨਾਗਤੀ ਨਾਸਤੇ ਪਰਿਤਰਾਣੇ ਪਰਾਇਣੇ ਸਰਵਸਯਾਰਤੀ ਹਰਿਦੇਵੀ ਨਾਰਾਇਣੀ ਨਮੋਸਤੁਤੇ। ਸਰਵ ਬਾਧਾ ਵਿਨਮੁਕਤੋ ਧਰਮ ਦਾਨੇ ਸੁਤਾਨਵਿਤ ਮਨੁష్य ਮਾਤ ਪ੍ਰਸਾਦਨ ਭਵਿਸ਼ਯਤੀ ਨ ਸੰਸ਼ਯ। ਜਯੰਤੀ ਮੰਗਲਾ ਕਾਲੀ ਭద్ਰਕਾਲੀ ਕਪਾਲਿਨੀ ਦੁਰਗਾ ਕਸ਼ਮਾ ਸ਼ਿਵਾ ਦਾਤਰੀ ਸਵਾਹਾ ਸਵਧਾ ਨਮੋਸਤੁਤੇ ਨਮੋ ਨਮः। ਯਾ ਦੇਵੀ ਸਰਵਭੂਤੇਸ਼ੁ ਦਇਆ ਰੂਪੇਣ ਸੰਸਥਿਤਾ ਨਮਸਤਸਯੈ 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 ਨਮੋ ਨਮः। ਹਾਂਜੀ, ਸਾਰੇ ਸ਼ਹਿਰ ਵਾਸੀਆਂ ਨੂੰ ਜੈ ਮਾਤਾ ਦੀ ਤੇ ਸਾਰੇ ਸ਼ਹਿਰ ਵਾਸੀ ਨੂੰ ਅੱਜ ਸ਼ਰਦ ਨਵਰਾਤਰਿਆਂ ਦੀ ਜਿਹੜੀ ਆ ਹਾਰਦਿਕ ਸ਼ੁਭ ਕਾਮਨਾ ਹੈ। ਹਾਂਜੀ ਸ਼ਰਮਾ ਜੀ, ਜਿੱਦਾਂ ਤੁਸੀਂ ਕਿਹਾ ਨਵਰਾਤਰੇ, ਹੁਣ ਇਸ ਵਾਰੀ ਜਿਹੜਾ ਇੱਕ ਸ਼ਰਾਧ ਕਮ ਘੱਟ ਹੋਇਆ ਸੀਗਾ ਤੇ ਹੁਣ ਨਵਰਾਤਰੇ ਜਿਹੜੇ ਇਸ ਵਾਰ ਦਸ ਨਵਰਾਤਰੇ ਆ, ਇੱਕ ਨਵਰਾਤਰਾ ਜਿਹੜਾ ਜ਼ਿਆਦਾ ਮਾਤਾ ਰਾਣੀ ਦਾ। ਤੇ ਉਹਦੇ ਵਿੱਚ ਮਤਲਬ ਕਿ ਆਪਾਂ ਜਿਹੜੀ ਅਸ਼ਟਮੀ ਦੀ ਜਿਹੜੀ ਜੋਤ ਆ ਉਹ ਤੀਹ ਤਰੀਕ ਨੂੰ ਆ ਤੇ ਮਹਾਨੌਮੀ ਜਿਹੜੀ ਆ ਪਹਿਲੀ ਤਰੀਕ ਨੂੰ, ਦੋ ਨੂੰ ਜਿਹੜਾ ਵਿਜੇ ਦਸ਼ਮੀ ਦੁਸਹਿਰਾ ਹੈਗਾ ਤੇ ਇੱਕੀ ਤਰੀਕ ਨੂੰ ਜਿਹੜੀ ਆ ਦੀਵਾਲੀ ਮਨਾਈ ਜਾਏਗੀ। ਤੇ ਦੇਖੋ ਜੀ, ਨਵਰਾਤਰਿਆਂ ਦਾ ਮਹੱਤਵ ਸ਼ਰਮਾ ਇੱਦਾਂ, ਨਵਰਾਤਰੇ ਵਿੱਚ ਸਾਨੂੰ ਜਿਹੜਾ ਤਾਮਸਿਕ ਸਾਰਾ ਛੱਡ ਕੇ, ਜਿੱਦਾਂ ਲਸਣ, ਪਿਆਜ਼ ਔਰ ਜਿੱਦਾਂ ਮਸੂਰ ਹੈ, ਬੈਂਗਣ ਹੈ, ਹੋਰ ਵੀ ਮਤਲਬ ਕਾਫੀ ਤਾਮਸਿਕ ਚੀਜ਼ਾਂ ਨੂੰ ਛੱਡ ਕੇ ਇੱਕ ਬ੍ਰਹਮਚਾਰੇ ਦਾ ਪਾਲਣ ਕਰਨਾ ਚਾਹੀਦਾ। ਮਾਤਾ ਦੀ ਜਿਹੜੀ ਅਖੰਡ ਜੋਤੀ ਆਪਣੇ ਘਰ ਵਿੱਚ ਜਗਾਓ, ਮਾਤਾ ਰਾਣੀ ਦਾ ਜਿਹੜਾ ਖੇਤਰੀ ਬੀਜੋ, ਹੋਰ ਵੀ ਮਾਤਾ ਰਾਣੀ ਦਾ ਮਤਲਬ ਕਿ ਪੂਜਾ ਪਾਠ ਆ, ਕੋਈ ਦੁਰਗਾ ਸਪਤਸਤੀ ਦਾ ਪਾਠ ਕਰਨ ਡਿਆ, ਕੋਈ ਦੁਰਗਾ ਸਤੁਤੀ ਦਾ ਪਾਠ ਕਰਨ ਡਿਆ, ਮਾਤਾ ਰਾਣੀ ਦਾ ਜਿਹੜਾ ਆਸ਼ੀਰਵਾਦ ਮਿਲਦਾ। ਬੜੀ ਸਾਵਧਾਨੀ ਨਾਲ ਜਿਹੜੇ ਨਿਯਮ ਦਾ ਪਾਲਣ ਕੀਤਾ ਜਾਂਦਾ ਤੇ ਮਾਤਾ ਰਾਣੀ ਦੇ ਜਿਹੜੀ ਮਤਲਬ ਕਿ ਜਿਹੜੇ ਸ਼ਰਦ ਨਵਰਾਤਰੇ ਆ ਉਹਦਾ ਵਰਤ ਕਰਨਾ ਚਾਹੀਦਾ। ਕਈ ਦੇਖੋ ਨੌ ਨਵਰਾਤਰੇ ਨਹੀਂ ਰੱਖ ਸਕਦੇ, ਉਹ ਮਤਲਬ ਕਿ ਦੋ ਨਵਰਾਤਰੇ ਵੀ ਰੱਖ ਸਕਦੇ ਆ, ਜਿੱਦਾਂ ਪਹਿਲਾ ਹੋ ਗਿਆ, ਠੀਕ ਹੈ ਜੀ, ਲਾਸਟ ਵਾਲਾ ਹੋ ਗਿਆ, ਜਿੱਦਾਂ ਸੱਤਵੀਂ ਦਾ ਹੋ ਗਿਆ। ਲੇਕਿਨ ਮੇਰੇ ਹਿਸਾਬ ਨਾਲ ਜਿੱਦਾਂ ਲੋਕੀ ਅਸ਼ਟਮੀ ਵਾਲੇ ਦਿਨ ਹੀ ਭੋਗ ਪਾ ਦਿੰਦੇ ਆ ਤੇ ਅਸ਼ਟਮੀ ਵਾਲੇ ਦਿਨ ਹੀ ਮਤਲਬ ਕਿ ਨਵਰਾਤਰੇ ਜਿਹੜੇ ਖਤਮ ਹੋ ਗਏ। ਲੇਕਿਨ ਮਾਤਾ ਰਾਣੀ ਦੇ ਜਿਹੜੇ ਨੌ ਰੂਪ ਹੈ, ਠੀਕ ਹੈ ਸ਼ਰਮਾ, ਉਹਦੇ ਵਿੱਚੋਂ ਮਤਲਬ ਕਿ ਜਦੋਂ ਅਸ਼ਟਮੀ ਵਾਲੇ ਦਿਨ ਜਦੋਂ ਆਪਾਂ ਕਹਿ ਤਾ ਭੋਗ ਪਾ ਤਾ, ਖੇਤਰੀ ਵਧਾ ਤੀ, ਸਾਰਾ ਕੁਛ ਠੀਕ ਹੈ। ਮੇਰੇ ਹਿਸਾਬ ਨਾਲ ਜਿਹੜਾ ਮਤਲਬ ਜੋ ਮੇਰਾ ਮਨ ਕਹਿੰਦਾ ਕਿ ਜਿਹੜੇ ਮਾਤਾ ਰਾਣੀ ਦੇ ਨੌ ਰੂਪ ਆ, ਹਰ ਇੱਕ ਰੂਪ ਜਿਹੜਾ ਮਤਲਬ ਇੱਕ ਦਿਨ ਹੁੰਦਾ ਤੇ ਫਿਰ ਨੌ ਨਵਰਾਤਰੇ ਹੋਏ ਤੇ ਨੌ ਨਵਰਾਤਰੇ ਜਿਹੜੇ ਮਤਲਬ ਕਿ ਪੂਰੇ ਕਰਨੇ ਚਾਹੀਦੇ ਆ, ਉਹਦੇ ਵਿੱਚ ਪੂਰੀ ਸਾਵਧਾਨੀ ਦਾ ਜਿਹੜਾ ਪਾਲਣ ਕਰਨਾ ਚਾਹੀਦਾ। ਤੇ ਬਾਕੀ ਦੇਖੋ ਹੁਣ ਪਿੱਛੇ ਜੀ ਸ਼ਰਮਾ ਜੀ ਕਿੰਨੀ ਮਤਲਬ ਕਿ ਪ੍ਰੋਬਲਮ ਆਈ ਹੈ, ਬਾੜ ਆ ਗਈ, ਕਿਤੇ ਪ੍ਰਲੇ ਆ ਗਈ, ਠੀਕ ਹੈ ਜੀ। ਚਲੋ ਮਾਤਾ ਰਾਣੀ ਦੇ ਹੁਣ ਨਵਰਾਤਰੇ ਆਏ, ਅਸੀਂ ਸੁੱਖ ਮੰਨ ਮੰਗਾਂਗੇ ਸਾਰੇ ਪੰਜਾਬ ਦਾ, ਪੂਰੇ ਭਾਰਤ ਵਰਸ਼ ਦਾ ਸੁੱਖ ਮੰਗਾਂਗੇ। ਮਾਤਾ ਰਾਣੀ ਸਾਰੇ ਭਗਤਾਂ ਦਾ ਜਿਹੜਾ ਨੁਕਸਾਨ ਹੋਇਆ ਕਿਸੇ ਦਾ, ਦੇਖੋ ਕਿਸੇ ਦੇ ਮਤਲਬ ਖੇਤੀਬਾੜੀ ਦਾ ਕਿੰਨਾ ਨੁਕਸਾਨ, ਫਸਲ ਦਾ ਕਿੰਨਾ ਨੁਕਸਾਨ ਹੋਇਆ ਤੇ ਕਈਆਂ ਦੀ ਮਤਲਬ ਜਾਨਾਂ ਵੀ ਗਈਆਂ।
ਅਤੇ ਆਪਾਂ ਧਾਰਮਿਕ ਸਥਾਨ 'ਤੇ ਮਤਲਬ ਕਿਤੇ ਵੀ ਜਾਂਦੇ ਹਾਂ, ਉਹਨਾਂ ਨੂੰ ਮਤਲਬ ਪਿਕਨਿਕ ਸਥਾਨ ਸਮਝਦੇ ਹਾਂ। ਜਿੱਦਾਂ ਮਣੀ ਮਹੇਸ਼ ਦੀ ਯਾਤਰਾ ਹੋ ਗਈ, ਕੋਈ ਵੀ ਸਾਡੀਆਂ ਮਤਲਬ ਯਾਤਰਾ ਚੱਲਦੀਆਂ, ਧਾਰਮਿਕ ਸਥਾਨ ਨੂੰ ਆਪਾਂ ਮਤਲਬ ਪਿਕਨਿਕ ਸਥਾਨ ਮੰਨ ਲਿਆ। ਜਿੱਥੇ ਕਿਸੇ ਨੂੰ ਜਾਓ, ਵੈਸ਼ਨੋ ਮਾਤਾ ਗਏ, ਆਪਾਂ ਘੁੰਮਣ ਗਏ ਸੀ, ਘੁੰਮਣ ਦਾ ਨਾਮ ਲੈਂਦੇ ਆ, ਚਿੰਤਪੁਰਨੀ ਘੁੰਮਣ ਗਏ ਦੇ, ਮਤਲਬ ਘੁੰਮਣ ਨਹੀਂ, ਉੱਥੇ ਤੁਸੀਂ ਮੱਥਾ ਟੇਕਣ ਗਏ ਹੋ। ਉੱਥੇ ਮਤਲਬ ਨਿਯਮ ਦਾ ਪਾਲਣ ਕਰੋ, ਠੀਕ ਹੈ। ਕੋਈ ਮਤਲਬ ਇੰਨੀ ਗੰਦਗੀ ਧਾਰਮਿਕ ਸਥਾਨਾਂ 'ਤੇ, ਫਿਰ ਵੀ ਲੋਕ ਮਤਲਬ ਦੇਖੋ ਗਲਤ ਕੰਮ ਕਰਨ ਤੋਂ ਨਹੀਂ ਟਲਦੇ। ਉਹਨਾਂ ਨੂੰ ਚਾਹੀਦਾ ਨੁਕਸਾਨ ਹੁੰਦਾ ਇਹੀ ਕਾਰਨ ਹੈ।
ਨੁਕਸਾਨ ਹੋਣ ਦਾ ਕਾਰਨ ਇਹ ਹੈ ਕਿ ਪੰਡਿਤ
ਧਾਰਮਿਕ ਸਥਾਨ 'ਤੇ ਕਿਤੇ ਵੀ ਜਾਓ, ਗੁਰਦੁਆਰੇ ਜਾਓ, ਮਾਤਾ ਦੇ ਜਾਓ, ਹੈ ਨਾ, ਕਿਤੇ ਵੀ ਜਾਓ ਅਤੇ ਉੱਥੇ ਮਤਲਬ ਕਿ ਪੂਰੇ ਨਿਯਮ ਸਫ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਣਾ ਚਾਹੀਦਾ, ਠੀਕ ਹੈ ਜੀ। ਇੱਕ ਆਪਣੇ ਨਿਯਮ ਦਾ ਪੂਰਾ ਸ਼ਰਧਾ ਨਾਲ ਜਿਹੜਾ ਉੱਥੇ ਜਾ ਕੇ ਮੱਥਾ ਟੇਕਣਾ, ਇਹ ਨਹੀਂ ਉੱਥੇ ਜਾ ਕੇ ਗੰਦਗੀ ਫੈਲਾਓ, ਤੁਸੀਂ ਪਿਕਨਿਕ ਮਨਾਓ ਜਾ ਕੇ ਮਤਲਬ।
ਪੰਡਿਤ ਜੀ, ਇੱਕ ਨਾ ਜਿਸ ਤਰ੍ਹਾਂ ਕਿਸੇ ਦੇ ਘਰ ਡੈਥ ਹੋ ਜਾਂਦੀ ਆ, ਉਹ ਨਵਰਾਤਰੇ ਵੀ ਰੱਖ ਸਕਦੇ ਆ?
ਨਹੀਂ, ਜਿੱਦਾਂ ਹੁਣ ਕਈ ਵਾਰੀ ਕੁਐਸਚਨ ਕਰਦੇ ਆ ਕਿ ਸਾਡੇ ਘਰ ਨਵਰਾਤਰਿਆਂ ਵਿੱਚ ਡੈਥ ਹੋਈ ਸੀਗੀ ਅਤੇ ਆਪਾਂ ਨਵਰਾਤਰੇ ਨਹੀਂ ਕਰਨੇ। ਇੱਦਾਂ ਦਾ ਸ਼ਰਮਾ ਜੀ ਕੋਈ ਮਤਲਬ ਸ਼ਾਸਤਰਗਤ ਨਹੀਂ ਹੈਗਾ ਕਿ ਅੱਜ ਜੇ ਨਵਰਾਤਰੇ ਵਾਲੇ ਦਿਨ ਡੈਥ ਹੋ ਗਈ, ਤੁਸੀਂ ਨਵਰਾਤਰੇ ਕਦੇ ਨਹੀਂ ਰੱਖਣੇ ਅਤੇ ਜਾਂ ਫਿਰ ਮਤਲਬ ਕਿ ਤੁਸੀਂ ਜੋਤ ਨਹੀਂ ਜਗਾਉਣੀ ਜਾਂ ਕੰਜਕਾਂ ਨਹੀਂ ਦੇਣੀ। ਇੱਦਾਂ ਦਾ ਕੁਛ ਨਹੀਂ ਹੈਗਾ। ਸ਼ਾਸਤਰਗਤ ਕੋਈ ਮਤਲਬ ਇਹਦੇ ਵਿੱਚ ਵਹਿਮ ਨਹੀਂ ਹੈਗਾ। ਤੁਸੀਂ ਮਤਲਬ ਜੇ ਡੈਥ ਹੋਈ ਹੈ, ਕੋਈ ਗੱਲ ਨਹੀਂ ਹੈਗੀ, ਤੁਸੀਂ ਨਵਰਾਤਰੇ ਵੀ ਕਰ ਸਕਦੇ, ਜੋਤ ਵੀ ਜਗਾ ਸਕਦੇ ਹੋ ਅਤੇ ਮਤਲਬ ਕਿ ਖੇਤਰੀ ਬੀਜ ਸਕਦੇ ਹੋ। ਅਤੇ ਜਿੱਦਾਂ ਹੁਣ ਦੇਖੋ ਸ਼ਰਮਾ ਜੀ, ਇਹ ਅਚਾਨਕ ਹੈ, ਬਲ ਆਉਣ ਦਾ ਅਤੇ ਜਾਣ ਦਾ ਕੋਈ ਮਹੂਰਤ ਨਹੀਂ। ਅੱਜ ਕੱਲ੍ਹ ਲੋਕ ਵਹਿਮਾਂ ਵਿੱਚ ਬੜੇ ਪੈ ਗਏ, ਠੀਕ ਹੈ, ਹਰ ਗੱਲ ਦਾ ਮਹੂਰਤ ਹੈ। ਭਾਜੀ ਜੇ ਕਿਸੇ ਨੇ ਖੇਤਰੀ ਬੀਜਣੀ ਆ, ਕੀ ਮਹੂਰਤ ਹੈ? ਮਤਲਬ ਪਹਿਲੇ ਦੇਖੋ ਜ਼ਮਾਨਾ ਸੀਗਾ, ਕੋਈ ਮਹੂਰਤ ਨਹੀਂ ਹੁੰਦੇ। ਜਿੰਨੇ ਲੋਕ ਮਤਲਬ ਮਹੂਰਤਾਂ ਦੇ ਚੱਕਰਾਂ 'ਚ ਪੈ ਗਏ, ਉਨੇ ਹੀ ਪਰੇਸ਼ਾਨ ਹੋਣ ਡੇ ਆ। ਦੇਖੋ ਕਿੰਨਾ ਨੁਕਸਾਨ ਹੋਣ ਡਿਆ ਸਾਰਿਆਂ ਦਾ। ਹੁਣ ਦੇਖੋ ਤੁਸੀਂ, ਕੋਈ ਗੱਡੀ ਵੱਡੀ ਆ, ਕੋਠੀਆਂ ਵੱਡੀਆਂ ਬਣਾ ਲਈਆਂ, ਲੇਕਿਨ ਉਹਦੀ ਸੁੱਖ ਥੋੜ੍ਹੀ ਹੈ ਕੋਈ। ਬੱਚਿਆਂ ਨੂੰ ਕੋਈ ਚੰਗੀ ਸ਼ਿਕਸ਼ਾ ਨਹੀਂ ਹੈਗੀ। ਜੇ ਮਤਲਬ ਕਿ ਕਿਸੇ ਦਾ ਸ਼ਰਾਧ ਆਇਆ, ਉਹਨਾਂ ਨੂੰ ਇਹ ਨਹੀਂ ਪਤਾ ਕਿ ਪਿੱਤਰਾਂ ਨਾਲ ਜਿਹੜੀ ਭਗਤੀ ਕਰਨੀ ਚਾਹੀਦੀ ਹੈ। ਹੁਣ ਪਿੱਤਰਾਂ ਦੀ ਭਗਤੀ ਕਰਨਾ ਇਸ ਲੋਕ ਅਤੇ ਅੱਗੇ ਜਾ ਕੇ ਵੀ ਪਿੱਤਰ ਭਗਤੀ ਕਰਨ ਵਾਲਿਆਂ ਨੂੰ ਸੁੱਖ ਮਿਲਦਾ। ਜਿਹੜੇ ਆਪਣੇ ਪਿੱਤਰਾਂ ਦੇ ਸ਼ਰਾਧ ਵਗੈਰਾ ਸਾਰਾ ਕੁਛ ਕਰਦੇ ਆ, ਉਹਨਾਂ ਦੇ ਇਸ਼ਿਤ ਕਾਰੇ ਸਿੱਧ ਪੁੱਤਰ ਨੂੰ ਮਤਲਬ ਸਭ ਕੁਛ ਮਿਲ ਜਾਂਦਾ। ਜਿਹੜੇ ਸਾਡੇ ਘਰ 'ਚ ਅੰਨ ਆਉਣਾ, ਧਨ ਆਉਣਾ, ਕੁਛ ਵੀ ਆਉਂਦਾ, ਉਹ ਸਾਰੇ ਪਿੱਤਰਾਂ ਦੇ ਆਸ਼ੀਰਵਾਦ ਨਾਲ ਆਉਂਦਾ। ਲੋਕ ਮਤਲਬ ਪਿੱਤਰਾਂ ਨੂੰ ਨਫ਼ਰਤ ਕਰਦੇ ਆ, ਪਤਾ ਨਹੀਂ ਕਿ ਮਤਲਬ ਅਪ ਅਪਵਿ ਅਪਵਿੱਤਰਤਾ ਹੁੰਦੀ ਇਹਦੇ ਨਾਲ। ਕੁਛ ਨਹੀਂ, ਮਤਲਬ ਪਿੱਤਰੀ ਕਰਮ ਵੀ ਕਰਨ ਦੇ ਨਾਲ ਸਾਡੇ ਘਰ 'ਚ ਵਾਤਾਵਰਨ ਸ਼ੁੱਧ ਹੁੰਦਾ। ਦੇਖੋ ਕਈ ਟੈਸਟ ਕਰਵਾਉਣ ਡਿਆ, ਟੈਸਟਾਂ 'ਚ ਕੁਛ ਨਹੀਂ ਆਉਣ ਡਿਆ, ਦਵਾਈ ਇੰਨੀ ਖਾਈ ਜਾਣ ਡਿਆ। ਮਤਲਬ ਕਿ ਉਹ ਇਹ ਆਪਣੇ ਜਠੇਰੇ ਅਤੇ ਪਿੱਤਰਾਂ ਨੂੰ ਨਹੀਂ ਮੰਨਦੇ ਪਏ। ਉਹਨਾਂ ਨੂੰ ਚਾਹੀਦਾ ਕਿ ਆਪਣੇ ਪਿੱਤਰ ਔਰ ਜਠੇਰਿਆਂ ਦੇ ਦਾ ਪਹਿਲੇ ਪੂਜਾ ਕਰਨੀ ਚਾਹੀਦੀ ਆ ਅਤੇ ਜਿਹੜੇ ਸ਼ਰਾਧ ਆ, ਉਹ ਵੀ ਬੜੀ ਸ਼ਰਧਾ ਦੇ ਨਾਲ ਜਿਹੜੇ ਸ਼ਰਾਧ। ਹੁਣ ਦੇਖੋ ਜਿਨ੍ਹਾਂ ਨੂੰ ਮਤਲਬ ਤਿਥੀ ਚੇਤਾ, ਤਿਥੀ ਯਾਦ ਹੈ ਕਿ ਏਕਮ ਦੀ, ਦੂਜ ਦੀ, ਤੀਜ ਦੀ, ਜਦੋਂ ਡੈਥ ਹੋਈ ਹੈ, ਹਮੇਸ਼ਾ ਤਿਥੀ 'ਤੇ ਜਿਹੜਾ ਸ਼ਰਾਧ ਕੀਤਾ ਜਾਂਦਾ। ਅਤੇ ਲੋਕ ਅੱਜ ਕੱਲ੍ਹ ਦੇਖਦੇ ਆ ਮੱਸਿਆ ਆ ਗਈ ਆ, ਮੱਸਿਆ ਵਾਲੇ ਦਿਨ ਸਾਰਿਆਂ ਦਾ ਜਿਹੜਾ ਮਤਲਬ ਕੰਮ ਖਤਮ ਕਰ ਦਿਉ, ਸ਼ਰਾਧ ਹੋ ਗਿਆ। ਸ਼ਰਧਾ ਵਾਲਾ ਮਤਲਬ ਕੋਈ ਕੰਮ ਨਹੀਂ, ਅੱਜ ਕੱਲ੍ਹ ਸਾਰੇ ਜਿਹੜਾ ਕੰਮ ਖਤਮ ਕਰਨ ਨੂੰ ਫਿਰਨ ਡੇ ਆ।
ਪੰਡਿਤ ਜੀ, ਇੱਕ ਬੱਚਿਆਂ ਨੂੰ ਜਿਹੜਾ ਵਾ ਮੈਂ ਦੇਖ ਰਿਹਾ ਕਿ ਮੰਦਰ ਨਹੀਂ ਲੈ ਕੇ ਆ ਰਹੇ ਲੋਕ, ਬੱਚੇ ਘਰਾਂ 'ਚ ਹੁੰਦੇ ਆ, ਮਾਂ ਬਾਪ ਜਿਹੜੇ ਮੰਦਰਾਂ 'ਚ ਮੱਥਾ ਟੇਕਦੇ ਆ, ਉਹ ਕਿਤੇ ਨਾ ਕਿਤੇ ਬੱਚਿਆਂ ਨੂੰ ਨੁਕਸਾਨ ਹੋ ਰਿਹਾ।
ਹਾਂਜੀ, ਜਿੱਦਾਂ ਹੁਣ ਮਤਲਬ ਕਿ ਅੱਜ ਜੇ ਕਿਸੇ ਦਾ ਜਨਮ ਦਿਨ ਹੈ, ਕਿਸੇ ਦਾ ਬਰਥਡੇ ਹੈ ਤਾਂ ਉਹਦੇ ਮਤਲਬ ਕਿ ਮੰਮੀ ਜਾਂ ਉਹਦੇ ਪਾਪਾ ਚਲੇ ਦਾ ਮੱਥਾ ਟੇਕਣ ਤੇ ਪ੍ਰਸ਼ਾਦ ਚੜਾਉਣ ਮੰਦਿਰ, ਤੇ ਪੁੱਛੀਏ ਬੱਚਾ ਕਿਤੇ, ਕਹਿੰਦੇ ਪੰਡਿਤ ਜੀ ਸੁੱਤੇ ਦਾ, ਰਾਤ ਨੂੰ ਲੇਟ ਸੁੱਤਾ। ਮਤਲਬ ਇੰਨਾ ਪਿਆਰ ਕਾਹਦਾ ਹੋਇਆ? ਉਹਨੂੰ ਦਬਕਾ ਮਾਰੋ, ਉਹਨੂੰ ਕਹੋ ਜਾ ਕੇ ਮੰਦਰ, ਅੱਜ ਤੇਰਾ ਜਨਮ ਦਿਨ ਹੈ, ਚੱਲ ਮੰਦਰ ਪੂਜਾ ਪਾਠ ਕਰੀਏ। ਉਹਨਾਂ ਨੂੰ ਆਪਣੇ ਜਠੇਰੇ ਦੇ ਲੈ ਕੇ ਜਾਓ, ਉਹਨਾਂ ਪਿੱਤਰਾਂ ਦਾ ਸ਼ਰਾਧ ਜਿਹੜਾ ਕਰਨਾ ਉਹਨਾਂ ਨੂੰ ਅੱਗੇ ਕਰੋ ਕਿ ਦੱਸੋ ਕਿ ਪਿੱਤਰੀ ਕਰਮ ਇੱਦਾਂ ਕੀਤਾ ਜਾਂਦਾ, ਇੱਦਾਂ ਸ਼ਰਾਧ ਕੀਤਾ ਜਾਂਦਾ। ਦੇਖੋ ਸ਼ਰਮਾ ਜੀ, ਅੱਜ ਮਤਲਬ ਕਿ ਸ਼ਾਸਤਰ ਵਿੱਚ ਵਿੱਚ ਜਿਹੜਾ ਹੈ ਗੰਗਾ ਦਾ ਮਹੱਤਵ ਹੈ, ਠੀਕ ਹੈ। ਬਾਕੀ ਨਦੀਆਂ ਜੋ ਹੈ ਇਸ਼ਨਾਨ ਕਰਨੇ ਸੇ ਪਾਪੀ ਪੁਰਸ਼ ਕੋ ਪਵਿੱਤਰ ਕਰਤੀ ਹੈ, ਜਿਹੜੀ ਗੰਗਾ ਆ ਉਹਦੇ ਦਰਸ਼ਨ ਕਰਨ ਦੇ ਨਾਲ ਹੀ ਬੰਦਾ ਪਵਿੱਤਰ ਹੋ ਜਾਂਦਾ। ਗੰਗਾ ਦਾ ਕਿੰਨਾ ਮਹੱਤਵ ਆ। ਭਾਗੀਰਥ ਜੀ ਨੇ ਜਿਹੜੀ ਤਪ- ਆਪਣੇ ਪੂਰਵ ਜਨਾਂ ਦਾ ਉଦ୍ਧਾਰ ਕਰਨ ਵਾਸਤੇ ਜਿਹੜਾ ਗੰਗਾ ਦੇਵੀ ਨੂੰ ਇੱਥੇ ਲਿਆਂਦਾ ਸੀਗਾ। ਹੁਣ ਸ਼ਰਾਧ ਵਿੱਚ ਗੰਗਾ ਜਾ ਕੇ ਵੀ ਆਪਣੇ ਤੀਰਥ ਸਥਾਨ 'ਤੇ ਵੀ ਸ਼ਰਾਧ ਕਰਨ ਦਾ ਬੜਾ ਮਹੱਤਵ ਹੈ, ਗੰਗਾ ਮਈਆ ਇਸ਼ਨਾਨ ਕਰਨ ਦਾ ਬੜਾ ਮਹੱਤਵ। ਮਤਲਬ ਹੈ ਕਿ ਦੇਖੋ ਗੰਗਾ ਦਾ ਮਹੱਤਵ ਕੀ ਲਿਖੇ ਦਾ। ਬੰਦੇ ਦੇ ਜਦੋਂ ਵੀ ਅੰਤਿਮ ਮਤਲਬ ਜਿਹੜੀ ਯਾਤਰਾ ਜਾਂਦੀ ਹੈ, ਦੇਖੋ ਜੀ, ਦੇਖੋ, ਧਨ, ਭਾਈ, ਪੁੱਤਰ, ਇਸਤਰੀ, ਮਿੱਤਰ ਤੁਹਾਰਾ ਕੋਈ ਨਹੀਂ ਹੈ, ਕੋਈ ਕਿਸੇ ਦਾ ਨਹੀਂ ਹੁੰਦਾ, ਠੀਕ ਹੈ ਜੀ। ਮਤਲਬ ਕਿ ਜੋ ਅਸੀਂ ਜਿਹੜੇ ਪ੍ਰਾਣੀ ਨੇ ਕਰਮ ਕਰਨੇ, ਉਹ ਸਾਨੂੰ ਆਪੇ ਭੋਗਣੇ ਪੈਣੇ ਆ। ਜਦੋਂ ਬੱਚਾ ਮਤਲਬ ਕਿ ਬੰਦੇ ਦੀ ਚਾਰ ਜਗ੍ਹਾ ਜਾ ਕੇ ਜਿਹੜੀ ਬੁੱਧੀ ਬਦਲ ਜਾਂਦੀ ਹੈ। ਜਦੋਂ ਆਪ ਬੱਚਾ ਗਰਭ ਦੇ ਵਿੱਚ ਹੁੰਦਾ, ਉਹਦੀ ਬੁੱਧੀ ਚੰਗੀ ਹੁੰਦੀ ਹੈ, ਉਹ ਭਗਵਾਨ ਨਾਲ ਮਤਲਬ ਜਦੋਂ ਸੱਤਵਾਂ ਮਹੀਨਾ ਹੁੰਦਾ ਨਾ, ਉਹ ਸਾਰਾ ਗਿਆਨ ਹੁੰਦਾ, ਵਿਸ਼ਨੂੰ ਭਗਵਾਨ ਜੀ ਨਾਲ ਗੱਲਾਂ ਕਰਦਾ ਬੱਚਾ ਸਾਰੀਆਂ ਮਤਲਬ ਕਿ।
ਤੁਹਾਡੇ ਕਹਿਣ ਦਾ ਮਤਲਬ ਬੱਚੇ ਨੂੰ ਸਨਾਤਨ ਨਾਲ ਜੋੜੋ, ਮੰਦਰ ਮੰਦਿਰ, ਗੁਰਦੁਆਰੇ
ਸਨਾਤਨ ਨਾਲ ਜੋੜਨਾ ਜ਼ਿਆਦਾ, ਮਤਲਬ ਵੀ ਮੰਦਰ ਹੈ, ਗੁਰਦੁਆਰੇ, ਧਾਰਮਿਕ ਸਥਾਨ ਨਾਲ ਜੋੜੋ। ਬੱਚੇ ਦਾ ਮਤਲਬ ਧਿਆਨ ਰੱਖੋ, ਕਿੱਥੇ ਜਾਣ ਡਿਆ, ਕਿੱਥੇ ਨਹੀਂ ਜਾਣ ਡਿਆ। ਮਤਲਬ ਕਿ ਬੱਚਿਆਂ ਅੱਜ ਕੱਲ੍ਹ ਆਪਣੇ ਮਾਂ ਪਿਓ ਦੀ ਅੱਖਾਂ ਦੇ ਮਤਲਬ ਧੂਲ ਝੋਂਕਣ ਡਿਆ, ਕਹਿੰਦੇ ਕੁਛ ਹੈ, ਕਰਦੇ ਕੁਛ ਹੈ। ਮਤਲਬ ਕਿ ਬੱਚਿਆਂ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ ਕਿ ਉਹਨਾਂ ਨੂੰ ਧਾਰਮਿਕ ਸਥਾਨ ਜਦੋਂ ਜੋੜੋਗੇ। ਹੁਣ ਦੇਖੋ ਅੱਜ ਕੱਲ੍ਹ ਰਿਵਾਜ਼ ਆ ਗਿਆ ਘਰ ਵਿੱਚ, ਮੇਰੇ ਹਿਸਾਬ ਨਾਲ ਕੋਈ ਘਰ ਹੋਏਗਾ ਜਿੱਥੇ ਮਤਲਬ ਰੋਟੀ ਬਣਦੀ ਅੱਜ ਕੱਲ੍ਹ, ਠੀਕ ਹੈ ਜੀ। ਸਵੇਰੇ ਰੋਟੀ ਦਾ ਬਣਾ ਕੇ ਸਾਫ਼ ਸੁਥਰੀ ਰਸੋਈ ਕਰਕੇ ਆਪਣੀ ਸਭ ਤੋਂ ਪਹਿਲੇ ਰੋਟੀ ਜਿਹੜੀ ਗਾਂ ਦੀ ਬਣਾਓ, ਫਿਰ ਕੁੱਤੇ ਦੀ ਵੀ ਬਣਾਓ, ਮਤਲਬ ਤਿੰਨ ਚਾਰ ਰੋਟੀਆਂ ਜਿਹੜੀਆਂ ਬਣਾਓ ਅਤੇ ਫਿਰ ਜਾ ਕੇ ਬੱਚੇ ਨੂੰ ਵੀ ਰੋਟੀ। ਅੱਜ ਕੱਲ੍ਹ ਦੇਖੋ ਪੀਜ਼ਾ, ਬਰਗਰ ਵਗੈਰਾ ਸਾਰਾ ਕੁਛ ਮਤਲਬ ਕਿ ਚੱਲ ਪਿਆ। ਰੋਟੀ ਬਰੈਡ ਦੇ ਦਿਓ ਬੱਚੇ ਨੂੰ। ਜਦੋਂ ਤੁਸੀਂ ਉਹਨਾਂ ਨੂੰ ਚੰਗਾ ਖਵਾਓਗੇ ਨਾ, ਉਹਦੀ ਬੁੱਧੀ ਬੁੱਧੀ ਭ੍ਰਿਸ਼ਟ ਆਪੇ ਹੋਣੀ ਹੈ। ਜਦੋਂ ਤੁਸੀਂ ਬਲਕਿ ਸਾਤਵਿਕ ਭੋਜਨ ਖਵਾਓਗੇ, ਘਰ ਦਾ ਸਾਫ਼ ਸੁਥਰਾ ਖਵਾਓਗੇ। ਹੁਣ ਆਪਾਂ ਜਦੋਂ ਘਰ 'ਚ ਕੋਈ ਵੀ ਭੋਜਨ ਬਣਾਉਂਦੇ ਹਾਂ, ਕਿੰਨੀ ਸਾਫ਼ ਸਫਾਈ ਨਾਲ ਬਣਾਉਂਦੇ ਹਾਂ, ਮਤਲਬ ਬਣਾਓਗੇ ਤਾਂ ਬੁੱਧੀ ਆਪੇ ਚੰਗੀ ਹੋਏਗੀ, ਉਹਦਾ ਧਾਰਮਿਕ ਸਥਾਨ ਵੱਲ ਆਪੇ ਮਨ ਲੱਗੇਗਾ।